ਪ੍ਰਾਈਡ ਫਾਊਂਡੇਸ਼ਨ ਦੇ ਕਿਸੇ ਵੀ ਫੰਕਸ਼ਨ ਤੇ ਆ ਕੇ ਖੁਸ਼ੀ ਜਿੱਦਾਂ ਮਿਲਦੀ ਹੈ, ਅੱਜ ਸਾਰੀ ਐਗਜ਼ੈਕਟਿਵ ਦੀ ਇਹਨਾਂ ਦੀ ਮੀਟਿੰਗ ਤੇ ਆਉਣ ਦਾ ਮੌਕਾ ਮਿਲਿਆ ਤੇ ਜਿਵੇਂ ਮੈਨੂੰ ਪਤਾ ਚੱਲਿਆ, ਨਵੇਂ ਮੈਂਬਰ ਵੀ ਇਹਦੇ 'ਚ ਐਨਰੋਲ ਹੋਏ ਹੈ ਤੇ ਨਵੇਂ ਅਹੁਦੇਦਾਰ ਵੀ ਲਗਾਏ ਗਏ ਹੈ ਅਲੱਗ-ਅਲੱਗ ਫੰਕਸ਼ਨਸ ਵਾਸਤੇ। ਤੇ ਮੈਂ ਖਾਸ ਤੌਰ ਤੇ ਜਿਹੜੇ ਲੇਡੀਜ਼ ਵਿੰਗ ਦੇ ਪ੍ਰਧਾਨ ਸਾਡੇ ਭੈਣ ਜੀ ਤਰਨ ਜੀ ਨੂੰ ਲਗਾਇਆ ਗਿਆ ਔਰ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਵਧਾਈ ਦੇਣਾ। ਜਿਹੜੀ ਇਹ ਫਾਊਂਡੇਸ਼ਨ ਹੈ, ਇਹਦਾ ਜਿਹੜਾ ਮਕਸਦ ਆ ਔਰ ਇਹਦੇ ਕੰਮ ਕਰਨ ਦਾ ਤਰੀਕਾ ਆ ਔਰ ਇਹਦੀ ਜਿਹੜੀ ਖਾਸ ਤੌਰ ਤੇ ਕੰਟੀਨਿਊਟੀ ਹੈ, ਉਹ ਹਮੇਸ਼ਾ ਮੈਨੂੰ ਅਪੀਲ ਕਰਦੀ ਰਹਿੰਦੀ। ਨਹੀਂ, ਬਹੁਤ ਸੰਸਥਾਵਾਂ ਅਸੀਂ ਦੇਖੀ ਦੀਆਂ, ਕੁਝ ਮਹੀਨੇ ਤਾਂ ਬਹੁਤ ਅੱਛਾ ਕੰਮ ਕਰਦੀਆਂ ਤੇ ਫਿਰ ਕਿਤੇ ਨਾ ਕਿਤੇ ਹੌਲੀ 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 ਆਪਣਾ ਕੰਮ ਥੋੜਾ ਘਟਾਉਂਦੀਆਂ ਜਾਂਦੀਆਂ, ਪਰ ਇਹ ਇਹੋ ਜਿਹੀ ਫਾਊਂਡੇਸ਼ਨ ਹੈ ਵੀ ਜਦੋਂ ਦਾ ਮੈਂ ਅ, ਇਹਦੇ ਨਾਲ ਜੁੜਿਆ, ਹਰ ਵਾਰ ਇਹਨੂੰ ਮੈਂ ਤਰੱਕੀ ਕਰਦੇ ਦੇਖਦਾ। ਤਰੱਕੀ ਇੱਕ ਲੋਕਾਂ ਦੀ ਮਦਦ ਕਰਨ ਦੀ, ਉਹ ਜਨੂਨ ਜਿਹੜਾ ਉਹ ਵੱਧਦਾ ਜਾ ਰਿਹਾ ਔਰ ਅੱਜ ਇੱਥੇ ਬੈਠਾ ਜਿਹੜਾ ਕਾਰਵਾਂ ਆ, ਉਹ ਕਿਸ ਤਰੀਕੇ ਹੋਰ ਅ, ਵੱਧਦਾ ਜਾ ਰਿਹਾ, ਇਹ ਕਾਬਲੇ ਤਾਰੀਫ ਹੈ ਅਮਿਤ ਔਰ ਅਮਿਤ ਦੀ ਟੀਮ। ਜੇ ਮੈਂ ਇਹ ਵੀ ਕਹਿ ਦਿਆਂ ਬਈ ਇਹਦੇ ਕੋਲ ਆ ਕੇ ਸਾਡੇ ਵਰਗੇ ਪੋਲੀਟੀਕਲ ਬੰਦਿਆਂ ਨੂੰ ਕੁਝ ਸਿੱਖਣ ਦਾ ਅ, ਮੌਕਾ ਮਿਲਦਾ ਹੈ ਤੇ ਇਹ ਵੀ ਕੋਈ ਅਤਕਥਨੀ ਨਹੀਂ। ਅਸੀਂ ਲੋਕ ਸਵਾਰਥੀ ਹੁੰਦੇ ਆ, ਕੋਈ ਕੰਮ ਕਰਦੇ ਆ ਤੇ ਉਹਦੇ ਇਵਜ਼ ਚ ਚਾਹੁੰਦੇ ਆ ਵੀ ਸਾਡੀ ਤਾਰੀਫ ਹੋਵੇ, ਅ, ਸ- ਅਸੀਂ ਕੋਈ ਵੋਟਾਂ ਨੂੰ ਲੈ ਸਕੀਏ, ਪਰ ਜਿਵੇਂ ਸੈਲਫਲੈਸਲੀ ਇਹ ਸੰਸਥਾ ਲੋਕਾਂ ਦੀ, ਜ਼ਰੂਰਤਮੰਦਾਂ ਦੀ ਮਦਦ ਕਰਦੀ ਹੈ, ਉਹ ਕਾਬਲੇ ਤਾਰੀਫ। ਤੇ ਇਸ ਕਰਕੇ ਜੀ ਕਰਦਾ ਆ ਜਿੰਨੇ ਮਰਜ਼ੀ ਰੁਝੇਵੇਂ ਹੋਣ, ਉਹਨਾਂ ਚੋਂ ਪੰਜ ਮਿੰਟ ਲਈ ਜ਼ਰੂਰ ਇਹਨਾਂ ਦੇ ਨਾਲ ਹਾਜ਼ਰੀ ਭਰਨ ਦਾ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ, ਮੈਨੂੰ ਅ, ਕੁਝ ਸਮੇਂ ਤੋਂ ਅਮਿਤ ਨੇ ਆਪਣੇ ਨਾਲ ਜੋੜਿਆ, ਨਾਲ ਅ, ਭੈਣ ਜੀ ਉਹਨਾਂ ਦਾ, ਜਿਨ੍ਹਾਂ ਨੇ ਅਮਿਤ ਦੇ ਨਾਲ ਇੱਕ ਇਹੋ ਜਿਹਾ ਰਿਸ਼ਤਾ ਬਣਾ ਦਿੱਤਾ ਜਿਹੜਾ ਹੁਣ ਅ, ਕੋਈ ਸਮਾਜਿਕ ਜਾਂ ਇਦਾਂ ਪਾਰਟੀਬਾਜੀ ਵਾਲਾ ਨਹੀਂ, ਇੱਕ ਪਰਿਵਾਰਕ ਰਿਸ਼ਤਾ ਹੈ। ਸੋ ਧੰਨਵਾਦ ਸਾਰੀ ਫਾਊਂਡੇਸ਼ਨ ਦੇ ਮੈਂਬਰਾਂ ਦਾ, ਅਹੁਦੇਦਾਰਾਂ ਦਾ। ਪਰਮਾਤਮਾ ਇਹਨਾਂ ਤੇ ਇਸੇ ਤਰੀਕੇ ਸਾਡੇ ਭੋਲੇਨਾਥ ਮਿਹਰ ਬਣਾ ਕੇ ਰੱਖਣ, ਇਹ ਹੋਰ ਇਨਸਾਨੀਅਤ ਦੀ ਸੇਵਾ ਕਰਦੇ ਰਹਿਣ ਦਿਲ ਲਗਾ ਕੇ। ਬਹੁਤ ਮਿਹਰਬਾਨੀ।